ਸੂਹੀ ਮਹੱਲਾ ਪੰਜਵਾਂ। ਸਗਲ ਤਿਆਗ ਗੁਰ ਸਰਨੀ ਆਇਆ, ਰਾਖੋ ਰਾਖਨ ਹਾਰੇ। ਜਿਤ ਤੂੰ ਲਾਵੈ ਤਿਤ ਹਮ ਲਾਗੇ, ਕਿਆ ਏ ਜੰਤੁ ਵਿਚਾਰੇ। ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ, ਕਰ ਕਿਰਪਾ ਗੁਰਦੇਵ ਦਿਆਲਾ। ਗੁਣ ਗਾਵੋ ਨਿਤ ਸੁਆਮੀ ਰਹਾਉ। ਆਠ ਪਹਿਰ ਪ੍ਰਭ ਆਪਣਾ ਧਿਆਈਐ, ਗੁਰ ਪ੍ਰਸਾਦ ਭਉ ਤਰੀਐ। ਆਪ ਤਿਆਗ ਹੋਈਏ ਸਭ ਰੇਣਾ, ਜੀਵਤ ਅਮਰ ਰਹੀਐ। ਸਫਲ ਜਨਮ ਤਿਸ ਕਾ ਜਗ ਭੀਤਰ, ਸਾਧ ਸੰਗ ਨਉ ਜਾਪੇ। ਸਗਲ ਮਨੋਰਥ ਤਿਸ ਕੇ ਪੂਰਨ, ਜਿਸ ਦਇਆ ਕਰੇ ਪ੍ਰਭ ਆਪੇ। ਦੀਨ ਦਿਆਲ ਕਿਰਪਾਲ ਪ੍ਰਭ ਸੁਆਮੀ, ਤੇਰੇ ਸਰਨ ਦਿਆਲਾ। ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਦਰ ਵਾਲਾ। ਰਾਗ ਸੂਹੀ ਅਸ਼ਟਪਦੀਆਂ ਮਹੱਲਾ ਪਹਿਲਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਅਵਗੁਣ ਮੈਂ ਗੁਣ ਨਹੀਂ ਕੋਈ, ਕਿਉ ਕਰ ਕੰਤ ਮਿਲਾਵਾਂ ਹੋਈ। ਨਾ ਮੈਂ ਰੂਪ ਨ ਬੰਕੈ ਨੈਣਾ, ਨਾ ਕੁਲ ਢੰਗ ਨਾ ਮੀਠੇ ਬੈਣਾ ਰਹਾ। ਸਹਿਜ ਸਿੰਗਾਰ ਕਾਮਣ ਕਰ ਆਵੇ, ਤਾਂ ਸੁਹਾਗਣ ਜਾ ਕੰਤੈ ਭਾਵੈ। ਨਾ ਤਿਸ ਰੂਪ ਨ ਰੇਖਿਆ ਕਾਈ, ਅੰਤ ਕਾ ਸਾਹਿਬ ਸਿਮਰੇ ਅਜਾਈ। ਸੂਰਤ ਮਤ ਨਾਹੀ ਚਤੁਰਾਈ, ਕਰ ਕਿਰਪਾ ਪ੍ਰਭ ਲਾਭ ਪਾਈ। ਖਰੀ ਸਿਆਣੀ ਕੰਤ ਨ ਭਾਣੀ, ਮਾਇਆ ਲਾਗੀ ਪਰਮ ਭੁਲਾਣੀ। ਹਉਮੈ ਜਾਏ ਤਖੰਤ ਸਮਾਈ, ਤਉ ਕਾਮਨ ਪਿਆਰੇ ਨਵ ਨਿਧ ਪਾਈ। ਅਨਕ ਜਨਮ ਬਿਸਰਤ ਦੁਖ ਪਾਇਆ, ਕਰ ਗੈ ਲੇਹੁ ਪ੍ਰੀਤਮ ਪ੍ਰਭ ਰਾਇਆ। ਪਣਤ ਨਾਨਕ ਸਾਹਿਬੀ ਹੋਸੀ, ਜੈ ਭਾਵੇ ਪਿਆਰਾ ਤੈ ਹੋਸੀ। ਸੂਹੀ ਮਹੱਲਾ ਪਹਿਲਾ ਘਰ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੱਚਾ ਰੰਗ ਕਸੁੰਭ ਕਾ ਥੋੜੜਿਆ ਦਿਨ ਚਾਰ ਜੀਉ। ਵਿਣ ਨਾਵੇ ਪ੍ਰਮ ਭੂਲੀਆ ਠੱਗ ਮੁੱਠੀ ਕੁੜਿਆਰੋ ਜੀਉ। ਸੱਚੈ ਸੇਤੀ ਰਤਿਆ ਜਨਮ ਨ ਦੂਜੀ ਵਾਰ ਜੀਉ। ਰੰਗੀ ਕਿਆ ਕਾ ਰੰਗੀਐ ਜੋ ਰਤੇ ਰੰਗ ਲਾਏ ਜੀਉ। ਰੰਗਣ ਵਾਲਾ ਸੇਵੀਐ ਸੱਚੇ ਸੋ ਚਿਤ ਲਾਏ ਜੀਉ। ਰਹਾਉ। ਚਾਰੇ ਕੁੰਡਾ ਜੇ ਭਵੇ ਬਿਨ ਭਾਗਾ ਧਨ ਨਾਹੇ ਜੀਉ। ਅਵਗੁਣ ਮੁੱਟੇ ਜੇ ਫਿਰੈ ਬਦਕ ਤਾਈ ਨਾ ਪਾਹੇ ਜੀਉ। ਗੁਰ ਰਾਖੇ ਸੇ ਉਬਰੇ ਸ਼ਬਦ ਰਤੇ ਮਨ ਮਾਹੇ ਜੀਉ। ਚਿੱਟੈ ਜਿਨ ਕੇ ਕੱਪੜੇ ਮੈਲੇ ਚਿਤ ਕਠੋਰ ਜੀਉ। ਤਿਨ ਮੁਖ ਨਾਮ ਨ ਉਜਲੈ ਦੂਜੈ ਵਿਆਪੈ ਚੋਰ ਜੀਉ। ਮੂਲ ਨ ਬੂਝੇ ਆਪਣਾ ਸੇ ਪਸੀਆ ਪਸੁਆ ਸੇ ਢੋਰ ਜੀਉ। ਨਿਤ ਨਿਤ ਖੁਸ਼ੀਆਂ ਮਨ ਕਰੇ ਨਿਤ ਨਿਤ ਮੰਗੈ ਸੁਖ ਜੀਉ। ਕਰਤਾ ਚੇਤ ਨ ਆਵਈ ਫਿਰ ਫਿਰ ਲੱਗੈ ਦੁਖ ਜੀਉ। ਸੁਖ ਦੁਖ ਦਾਤਾ ਮਨ ਵਸੈ ਤਿਤ ਤਨ ਕੈਸੀ ਭੁਖ ਜੀਉ। ਬਾਕੀ ਵਾਲਾ ਤਲਬੀਐ ਸਿਰ ਮਾਰੇ ਜੰਦਾਰ ਜੀਉ। ਲੇਖਾ ਮੰਗੈ ਦੇਵਨਾ ਪੂਛੈ ਕਰ ਵਿਚਾਰੋ ਜੀਓ। ਸੱਚੈ ਕੇ ਲਿਵ ਉਬਰੈ, ਬਖਸੇ ਬਖਸਨਹਾਰ ਜੀਓ। ਅਨ ਕੋ ਕੀਜੈ ਮਿੱਤੜਾ, ਖਾਕ ਰਲੈ ਮਰ ਜਾਏ ਜੀਓ। ਬਹੁ ਰੰਗ ਦੇਖ ਭੁਲਾਇਆ, ਭੁੱਲ ਭੁੱਲ ਆਵੈ ਜਾਏ ਜੀਓ। ਨਦਰ ਪ੍ਰਭੂ ਤੇ ਛੂਟੀਐ, ਨਦਰੀ ਮੇਲੋ ਮਿਲਾਏ ਜੀਓ। ਗਾਫਲ ਗਿਆਨ ਵਹੂਣਿਆ, ਗੁਰ ਬਿਨ ਗਿਆਨ ਨਾ ਪਾਲ ਜੀਓ। ਖਿੱਚੋ ਤਾਣ ਵਗੂਚੀਐ, ਬੁਰਾ ਭਲਾ ਦੁਇ ਨਾਲ ਜੀਓ। ਬਿਨ ਸਬਦੇ ਪੈ ਰਤਿਆ, ਸਭ ਜੋਹੀ ਜਮਕਾਲ ਜੀਓ। ਜਿਨ ਕਰ ਕਾਰਨ ਧਾਰਿਆ, ਸਭ ਸੇ ਦੇ ਆਧਾਰ ਜੀਓ। ਸੋ ਕੋ ਮਨੋ ਵਸਾਰੀਐ, ਸਦਾ ਸਦਾ ਦਾਤਾਰ ਜੀਓ। ਨਾਨਕ ਨਾਮ ਨ ਵਿਸਰੈ, ਨਿਧਾਰਾ ਆਧਾਰ ਜੀਓ। ਸੋ ਕੋ ਮਨੋ ਵਸਾਰੀਐ, ਸਦਾ ਸਦਾ ਦਾਤਾਰ ਜੀਓ। ਨਾਨਕ ਨਾਮ ਨ ਵਿਸਰੈ, ਨਿਧਾਰਾ ਆਧਾਰ ਜੀਓ।